ਪੰਜਾਬ ਹਰਿਆਣਾ ਹਾਈਕੋਰਟ ਨੇ ਸ਼ੰਭੂ ਬਾਰਡਰ ਤੇ ਲਗਾਏ ਬੈਰੀਕੇਡ ਨੂੰ 7 ਦਿਨਾਂ ਦੇ ਅੰਦਰ ਹਟਾਉਣ ਦੇ ਹੁਕਮ ਜਾਰੀ ਕੀਤੇ ਸਨ, ਜਿਸ ਦਾ ਅੱਜ ਆਖਰੀ ਦਿਨ ਹੈ। ਪੰਜਾਬ ਤੇ ਹਰਿਆਣਾ ਹਾਈਕੋਰਟ ਨੇ ਬੁੱਧਵਾਰ ਨੂੰ ਹਰਿਆਣਾ ਸਰਕਾਰ ਨੂੰ ਸ਼ੰਭੂ ਸਰਹੱਦ ਨੇੜੇ ਲਗਾਏ ਗਏ ਬੈਰੀਕੇਡਾਂ ਨੂੰ ਇੱਕ ਹਫ਼ਤੇ ਦੇ ਅੰਦਰ ਹਟਾਉਣ ਦੇ ਹੁਕਮ ਦਿੱਤੇ ਸਨ, ਪਰ ਹੁਣ ਤੱਕ ਹਰਿਆਣਾ ਸਰਕਾਰ ਨੇ ਬਾਰਡਰ ਤੋਂ ਬੈਰੀਕੇਡਸ ਨਹੀਂ ਹਟਾਏ। ਇਸ ਤੇ ਜਾਣਕਾਰੀ ਦੇਣ ਲਈ ਸਾਡੇ ਨਾਲ ਦੁਬਾਰਾ ਜੁੜ ਗਏ ਨੇ ਸਾਡੇ ਰਿਪੋਰਟਰ ਅੰਕੁਸ਼। ਉਧਰ ਅੱਜ ਸਵੇਰੇ 11 ਵਜੇ ਕਿਸਾਨਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਅੰਕੁਸ਼, ਕੀ ਕੁਝ ਜਾਣਕਾਰੀ ਉਹਨਾਂ ਨੇ ਦਿੱਤੀ ਹੈ, ਕੀ ਐਲਾਨ ਕੀਤੇ ਨੇ, ਉਹ ਜਰਾ ਦਰਸ਼ਕਾਂ ਨੂੰ ਇੱਕ ਵਾਰ ਦੱਸੋ ਤੁਸੀਂ।
ਬਿਲਕੁਲ ਪੁਸ਼ਪਾ, ਕਿਸਾਨਾਂ ਵੱਲੋਂ ਸਿੱਧੇ ਤੌਰ ਤੇ ਹੁਣ ਐਲਾਨ ਕਰ ਦਿੱਤਾ ਗਿਆ ਹੈ ਕਿ ਇਹ ਜਿਹੜਾ ਜਦੋਂ ਵੀ ਰਾਹ ਖੁੱਲਦਾ ਹੈ, ਸ਼ੰਭੂ ਬਾਰਡਰ ਖੁੱਲਦਾ ਹੈ, ਤਾਂ ਉਹ ਉਸ ਤੋਂ ਬਾਅਦ ਦਿੱਲੀ ਵੱਲ ਨੂੰ ਕੂਚ ਕਰਨਗੇ, ਕਿਉਂਕਿ ਉਹਨਾਂ ਦੀ ਜਿਹੜੀ ਮੰਗ ਇਹੀ ਸੀਗੀ ਕਿ ਉਹ ਜੰਤਰ ਮੰਤਰ ਤੇ ਜਾਂ ਰਾਮਲੀਲਾ ਮੈਦਾਨ ਦੇ ਵਿੱਚ ਜਾ ਕੇ ਆਪਣੀ ਹੱਕੀ ਮੰਗਾਂ ਦੇ ਲਈ ਜਿਹੜਾ ਹੈ ਉਹ ਉੱਥੇ ਜਾ ਕੇ ਅੰਦੋਲਨ ਕਰਨਾ ਚਾਹੁੰਦੇ ਨੇ। 13 ਫਰਵਰੀ ਨੂੰ ਜਦੋਂ ਕਿਸਾਨ ਇੱਥੇ ਪਹੁੰਚੇ ਸੀਗੇ ਤੇ ਉਹਨਾਂ ਦਾ ਰਾਹ ਜਿਹੜਾ ਉਹ ਸਰਕਾਰ ਵੱਲੋਂ ਰੋਕਿਆ ਗਿਆ। 6 ਫਰਵਰੀ ਤੋਂ ਹੀ ਜਿਹੜਾ ਸ਼ੰਭੂ ਬਾਰਡਰ ਜਿਹੜੇ ਵੱਡੇ ਵੱਡੇ ਜਿਹੜੇ ਪਹਾੜ ਦੇ ਵਰਗੇ ਜਿਹੜੇ ਬੈਰੀਕੇਡਸ ਲਗਾ ਦਿੱਤੇ ਗਏ ਤਾਂ ਕਿ ਕਿਸਾਨ ਅੱਗੇ ਨਾ ਵੱਧ ਪਾਣ। ਹੁਣ ਭਾਵੇਂ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਜਿਹੜਾ 9 ਜੁਲਾਈ ਨੂੰ ਇੱਕ ਫੈਸਲਾ ਸੁਣਾਇਆ ਗਿਆ ਸੀਗਾ ਕਿ ਇੱਕ ਹਫ਼ਤੇ ਦੇ ਵਿੱਚ ਹਰਿਆਣਾ ਸਰਕਾਰ ਸ਼ੰਭੂ ਬਾਰਡਰ ਤੇ ਸਾਰੇ ਰਸਤੇ ਖੋਲੇ ਤੇ ਤਾਂ ਕਿ ਕਿਸਾਨ ਅੱਗੇ ਜਾ ਸਕਣ, ਲੇਕਿਨ ਅੱਜ ਇੱਕ ਹਫ਼ਤਾ ਪੂਰਾ ਹੋ ਚੁੱਕਿਆ, ਲੇਕਿਨ ਉਸ ਤੋਂ ਪਹਿਲਾਂ ਹਰਿਆਣਾ ਸਰਕਾਰ ਵੱਲੋਂ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ ਹੈ। ਤਾਂ ਸੁਪਰੀਮ ਕੋਰਟ ਦੇ ਵਿੱਚ ਰਸਤਾ ਨਾ ਖੋਲਣ ਦੇ ਪਿੱਛੇ ਇਹ ਇੱਕ ਗੱਲ ਕੀਤੀ ਗਈ ਹੈ ਕਿ ਇਸ ਦੇ ਨਾਲ ਲਾਅ ਐਂਡ ਆਰਡਰ ਸਿਚੁਏਸ਼ਨ ਖਰਾਬ ਹੋ ਸਕਦੀ ਹੈ, ਤੇ ਜਿਸ ਨੂੰ ਲੈ ਕੇ ਕਿਸਾਨਾਂ ਵੱਲੋਂ ਹੁਣ ਸਾਫ਼ ਕਰ ਦਿੱਤਾ ਗਿਆ ਪ੍ਰੈਸ ਕਾਨਫਰੰਸ ਕਰਕੇ ਕਿ ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਅਸੀਂ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਹਾਂ ਕਿ ਰਸਤਾ ਜਿਹੜਾ ਉਹ ਕਿਸਾਨਾਂ ਨੇ ਨਹੀਂ ਰੋਕਿਆ, ਬਲਕਿ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਨੇ ਉਹਨਾਂ ਦਾ ਰਾਹ ਰੋਕਿਆ ਹੈ। ਤੇ ਕਿਸੇ ਤਰੀਕੇ ਦੀ ਜਿਹੜੀ ਅਗਰ ਲੋਕਾਂ ਨੂੰ ਸਮੱਸਿਆ ਆ ਰਹੀ ਹੈ, ਪ੍ਰੋਬਲਮ ਆ ਰਹੀ ਹੈ, ਤੇ ਉਹ ਸਰਕਾਰ ਦੇ ਇਸ ਕਦਮ ਦੇ ਕਾਰਨ ਹੋ ਰਿਹਾ ਹੈ, ਕਿਉਂਕਿ ਰਸਤਾ ਸਰਕਾਰ ਵੱਲੋਂ ਖੋਲ੍ਹਿਆ ਗਿਆ ਹੈ। ਹੁਣ ਅਗਰ ਰਸਤਾ ਖੁੱਲਦਾ ਹੈ, ਬਾਰਡਰ ਖੁੱਲਦਾ ਹੈ, ਤੇ ਉਹਦੇ 3 ਤੋਂ 4 ਦਿਨਾਂ ਦੇ ਵਿੱਚ ਵਿੱਚ ਕਿਸਾਨ ਦਿੱਲੀ ਵੱਲ ਨੂੰ ਅੱਗੇ ਕੂਚ ਕਰਨਗੇ, ਦਿੱਲੀ ਵੱਲ ਨੂੰ ਅੱਗੇ ਵਧਣਗੇ। ਉਹਨਾਂ ਕਿਸਾਨਾਂ ਵੱਲੋਂ ਸਾਫ਼ ਕਰ ਦਿੱਤਾ ਗਿਆ ਕਿ ਆਪਣੇ ਸੰਦ ਜਿਹੜੇ ਨਾਲ ਰੱਖੇ ਹੋਏ ਹੈ, ਟਰੈਕਟਰ, ਟਰਾਲੀਆਂ ਤੇ ਹੋਰ ਚੀਜ਼ਾਂ, ਉਹ ਆਪਣੇ ਨਾਲ ਲੈ ਕੇ ਜਾਣਗੇ। ਤੇ ਇਹਨਾਂ ਵੱਲੋਂ ਇਹ ਮੰਗ ਪਹਿਲਾਂ ਵੀ ਕੀਤੀ ਗਈ ਸੀ ਤੇ ਇੱਕ ਵਾਰ ਫਿਰ ਇਹਨਾਂ ਨੇ ਜਿਹੜੀ ਕੇਂਦਰ ਸਰਕਾਰ ਤੋਂ ਅਪੀਲ ਕੀਤੀ ਹੈ ਕਿ ਉਹ ਆਪਣੀ ਹੱਕੀ ਮੰਗਾਂ ਦੇ ਲਈ ਗੱਲਬਾਤ ਕਰਨ ਲਈ ਆਉਣਾ ਚਾਹੁੰਦੇ ਤੇ ਉਹਨਾਂ ਨੂੰ ਜੰਤਰ ਮੰਤਰ ਜਾਂ ਰਾਮਲੀਲਾ ਮੈਦਾਨ ਦੇ ਵਿੱਚ ਥਾਂ ਦਿੱਤੀ ਜਾਏ, ਉੱਥੇ ਬਹਿ ਕੇ ਆਪਣਾ ਉਹ ਅੰਦੋਲਨ ਕਰਨਾ ਚਾਹੁੰਦੇ ਨੇ। ਤੇ ਇੱਕ ਵੱਡਾ ਜਿਹੜਾ ਜੇਕਰ ਗੱਲ ਕਰੀਏ, ਕਿਸਾਨਾਂ ਵੱਲੋਂ ਐਲਾਨ ਜਿਹੜਾ 5 ਮਹੀਨੇ ਸ਼ੰਭੂ ਬਾਰਡਰ ਤੋਂ ਬੈਠਣ ਤੋਂ ਬਾਅਦ ਹੁਣ ਇੱਕ ਵਾਰ ਫਿਰ ਐਲਾਨ ਕਰ ਦਿੱਤਾ ਗਿਆ ਹੈ ਕਿ ਜਦੋਂ ਵੀ ਰਾਹ ਖੁੱਲਦਾ ਹੈ ਉਹ ਇੱਕ ਵਾਰ ਫਿਰ ਦਿੱਲੀ ਵੱਲ ਨੂੰ ਕੂਚ ਕਰਨਗੇ। ਜੀ।
ਜੀ ਅੰਕੁਸ਼, ਕਿਸਾਨ ਵਾਰ-ਵਾਰ ਅਨਿਲ ਵਿਜ ਦਾ ਇੱਕ ਬਿਆਨ ਵਾਰ-ਵਾਰ ਦੁਹਰਾ ਰਹੇ ਨੇ, ਕਿਹੜਾ ਬਿਆਨ ਸੀ ਉਹ ਜਿਸ ਨੂੰ ਲੈ ਕੇ ਕਿਸਾਨ ਵਾਰ-ਵਾਰ ਉਸ ਦੀ ਚਰਚਾ ਕਰ ਰਹੇ ਨੇ, ਉਹ ਕਿਹੜਾ ਬਿਆਨ ਹੈ?
ਬਿਲਕੁਲ ਪੁਸ਼ਪਾ, ਕੁਝ ਦਿਨ ਪਹਿਲਾਂ ਜਿਹੜਾ ਹੈਗਾ ਕਿਸਾਨਾਂ ਵੱਲੋਂ ਜੇਕਰ ਗੱਲ ਕਰੀ, ਜਦੋਂ ਲੋਕ ਸਭਾ ਦੇ ਚੋਣਾਂ ਸੀਗੀਆਂ, ਉਸ ਤੋਂ ਪਹਿਲਾਂ ਕਿਸਾਨਾਂ ਵੱਲੋਂ ਜਿਹੜਾ ਭਾਜਪਾ ਦੇ ਹਰ ਇੱਕ ਆਗੂ ਦਾ ਘਿਰਾਓ ਕੀਤਾ ਜਾਂਦਾ ਸੀ, ਖਾਸ ਕਰ ਉਹ ਉਮੀਦਵਾਰ ਜਿਹੜੇ ਕਿ ਲੋਕ ਸਭਾ ਦੀ ਚੋਣਾਂ ਦੇ ਵਿੱਚ ਮੈਦਾਨ ਦੇ ਵਿੱਚ ਉਤਰੇ ਹੋਏ ਸੀਗੇ। ਇੱਥੋਂ ਤੱਕ ਕਿ ਬਾਰ-ਬਾਰ ਜਿਹੜਾ ਹੈ ਹਰਿਆਣਾ ਸਰਕਾਰ ਦੇ ਮੰਤਰੀਆਂ ਨੂੰ ਜਾਂ ਭਾਜਪਾ ਦੇ ਹੋਰ ਆਗੂਆਂ ਨੂੰ ਕਿਸਾਨਾਂ ਵੱਲੋਂ ਘੇਰਿਆ ਜਾ ਰਿਹਾ। ਲੋਕ ਸਭਾ ਚੋਣਾਂ ਦੇ ਤੋਂ ਕੁਝ ਦਿਨ ਪਹਿਲਾਂ ਹਰਿਆਣਾ ਦੇ ਸਾਬਕਾ ਜਿਹੜੇ ਗ੍ਰਹਿ ਮੰਤਰੀ ਅਨਿਲ ਵਿਜ, ਉਹਨਾਂ ਦਾ ਵੀ ਰਾਹ ਜਿਹੜਾ ਕਿਸਾਨਾਂ ਵੱਲੋਂ ਰੋਕਿਆ ਗਿਆ ਤੇ ਕਿਸਾਨਾਂ ਨੇ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਅਨਿਲ ਵਿਜ ਨੇ ਉਸ ਗੱਲਬਾਤ ਦੇ ਦੌਰਾਨ ਸਾਫ਼ ਮੰਨਿਆ ਕਿ ਉਹਨਾਂ ਦੇ ਗ੍ਰਹਿ ਮੰਤਰੀ ਰਹਿੰਦੇ ਹੋਏ ਇਸ ਤਰੀਕੇ ਦੀ ਵੱਡੀ ਘਟਨਾ ਹੋਈ ਕਿ ਸ਼ੁਭਕਰਨ ਸਿੰਘ ਜਿਹਦਾ 21 ਫਰਵਰੀ ਨੂੰ ਜਿਹੜਾ ਉੱਥੇ ਗੋਲੀ ਲੱਗਣ ਦੇ ਨਾਲ ਉਹਦੀ ਮੌਤ ਹੋ ਗਈ ਸੀਗੀ ਤੇ ਉਹਨਾਂ ਨੇ ਆਪਣੀ ਗਲਤੀ ਮੰਨਦੇ ਹੋਏ ਗੱਲ ਕੀਤੀ ਕਿ ਉਹਨਾਂ ਤੋਂ ਗਲਤੀ ਹੋ ਗਈ ਕਿ ਜਿਹੜੇ ਆਦੇਸ਼ ਹੈ ਉਹਨਾਂ ਵੱਲੋਂ ਦਿੱਤੇ ਗਏ ਨੇ। ਤੇ ਇਸ ਤਰੀਕੇ ਦਾ ਜਿਹੜਾ ਬਿਆਨ ਹੈਗਾ ਅਨਿਲ ਵਿਜ ਦਾ ਉਸ ਵੇਲੇ ਆਇਆ ਸੀਗਾ, ਤਾਂ ਉਸੇ ਬਿਆਨ ਦੀ ਜਿਹੜੀ ਚਰਚਾ ਹੈ ਅੱਜ ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕੀਤੀ ਗਈ ਤੇ ਸਾਫ਼ ਕਿਹਾ ਗਿਆ ਕਿ ਹਰਿਆਣਾ ਸਰਕਾਰ ਪਹਿਲਾਂ ਹੀ ਮੰਨ ਚੁੱਕੀ ਹੈ ਕਿ ਜਿਹੜੀ ਗੋਲੀ ਹੈ ਉਹਨਾਂ ਦੇ ਆਦੇਸ਼ ਤੇ ਹੀ ਚਲਾਈ ਗਈ ਸੀ। ਲੇਕਿਨ ਦੂਜੇ ਪਾਸੇ ਜੇਕਰ ਗੱਲ ਕਰੀ, ਕਿਸਾਨਾਂ ਨੇ ਇਸ ਦਾ ਜ਼ਿਕਰ ਇਸ ਲਈ ਅੱਜ ਕੀਤਾ ਕਿਉਂਕਿ ਸ਼ੁਭਕਰਨ ਸਿੰਘ ਦੇ ਮਾਮਲੇ ਦੇ ਵਿੱਚ ਜਿਹੜੀ ਇੱਕ ਐਸਆਈਟੀ ਬਣਾਈ ਗਈ ਹੈ, ਹਾਈ ਕੋਰਟ ਦੇ ਸਾਬਕਾ ਜਿਹੜੇ ਜੱਜ ਹੈਗੇ ਉਹਨਾਂ ਦੀ ਪ੍ਰਧਾਨਗੀ 'ਚ ਤੇ ਜਿਹੜੇ ਝੱਜਰ ਦੇ ਜਿਹੜੇ ਐਸਪੀ ਹੈਗੇ ਉਹਨਾਂ ਨੂੰ ਇਸ ਦਾ ਜ਼ਿੰਮਾ ਸੌਂਪਿਆ ਗਿਆ। ਉਹਨਾਂ ਨੇ ਜਿਹੜੀ ਆਪਣੀ ਰਿਪੋਰਟ ਦਿੱਤੀ ਉਸ ਦੇ ਵਿੱਚ ਇਹ ਸਾਫ਼ ਕਿਹਾ ਹੈ ਕਿ ਗੋਲੀ ਜਿਹੜੀ ਹੈ ਉਹ ਪੁਲਿਸ ਨੇ ਨਹੀਂ ਚਲਾਈ, ਬਲਕਿ ਕਿਸਾਨਾਂ ਵੱਲੋਂ ਹੀ ਉੱਥੇ ਸ਼ਾਟਗਨ ਚਲਾ ਕੇ ਸ਼ੁਭਕਰਨ ਨੂੰ ਜਿਹੜੀ ਉਹਨਾਂ ਦੀ ਗੋਲੀ ਲੱਗੀ, ਜਿਸ ਦੇ ਕਾਰਨ ਜਿਹੜੀ ਸ਼ੁਭਕਰਨ ਦੀ ਮੌਤ ਹੋਈ। ਉਸੀ ਮੌਤ ਦੀ ਜਿਹੜੀ ਹੈ ਇੱਕ ਐਸਆਈਟੀ ਦੀ ਜਿਹੜੀ ਜਾਂਚ ਆਈ ਹੈ ਸਾਹਮਣੇ, ਉਸੀ ਦਾ ਹਵਾਲਾ ਦਿੰਦੇ ਹੋਏ ਕਿਸਾਨਾਂ ਵੱਲੋਂ ਅੱਜ ਜਿਹੜਾ ਗੱਲ ਕੀਤੀ ਗਈ ਹੈ ਤਾਂ ਉਸੀ ਦੌਰਾਨ ਉਹਨਾਂ ਨੇ ਅਨਿਲ ਵਿਜ ਦਾ ਉਹ ਬਿਆਨ ਜਿਹੜਾ ਹੈ ਉਹ ਦੁਹਰਾਇਆ, ਜਿਸ ਦੇ ਵਿੱਚ ਅਨਿਲ ਵਿਜ ਨੇ ਇਹ ਮੰਨਿਆ ਸੀਗਾ ਕਿ ਉਹਨਾਂ ਨੇ ਹੀ ਜਿਹੜੇ ਗੋਲੀ ਚਲਾਉਂਦੇ ਜਿਹੜੇ ਆਦੇਸ਼ ਉਹ ਦਿੱਤੇ ਸੀ। ਜੀ ਪੁਸ਼ਪਾ।
ਜੀ, ਬਹੁਤ ਬਹੁਤ ਧੰਨਵਾਦ ਅੰਕੁਸ਼ ਜੀ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਜਿਹੜੀ ਸਾਂਝੀ ਕੀਤੀ ਸਾਡੇ ਨਾਲ। ਵੈਸੇ ਤੁਹਾਨੂੰ ਦੱਸ ਦਈਏ ਕਿ ਸ਼ੰਭੂ ਬਾਰਡਰ ਪਿਛਲੇ 5 ਮਹੀਨਿਆਂ ਤੋਂ ਬੰਦ ਹੈ। ਕਿਸਾਨ ਜਥੇਬੰਦੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ ਦਿੱਲੀ ਕੂਚ ਕਰਨਾ ਚਾਹੁੰਦੇ ਸਨ, ਪਰ ਪੰਜਾਬ ਦੇ ਕਿਸਾਨਾਂ ਨੂੰ ਰੋਕਣ ਲਈ ਹਰਿਆਣਾ ਪੁਲਿਸ ਨੇ 7 ਲੇਅਰਾਂ ਦੀ ਬੈਰੀਕੇਡਿੰਗ ਕਰ ਦਿੱਤੀ ਸੀ, ਜਿਸ ਨਾਲ ਪੰਜਾਬ ਤੇ ਹਰਿਆਣਾ ਦਾ ਸਿੱਧਾ ਸੰਪਰਕ ਦਿੱਲੀ ਨਾਲੋਂ ਟੁੱਟ ਗਿਆ ਸੀ। ਉੱਥੇ ਦੂਜੇ ਪਾਸੇ ਅੰਬਾਲਾ ਦੇ ਵਪਾਰੀਆਂ ਨੇ ਸ਼ੰਭੂ ਬਾਰਡਰ ਨੂੰ ਖੋਲ੍ਹਣ ਦੀ ਮੰਗ ਨੂੰ ਲੈ ਕੇ ਗੁੱਸਾ ਜ਼ਾਹਿਰ ਕੀਤਾ ਸੀ। ਇਸ ਬਾਰੇ ਪੂਰੀ ਗੱਲਬਾਤ ਅੰਕੁਸ਼ ਨੇ ਕਿਸਾਨਾਂ ਨਾਲ ਵੀ ਕੀਤੀ, ਉਹ ਕੀ ਕਹਿ ਰਹੇ ਨੇ ਇੱਕ ਵਾਰ ਉਹ ਵੀ ਸੁਣ ਲਓ ਜ਼ਰਾ।
अब आगे क्या आपका रुख रहता है?
देखो, हमारा रुख साफ है कि अगर रास्ते खोले जाते हैं तो हम निश्चय रूप से ही दिल्ली कूच करेंगे, तो यही हमारी प्राथमिकता है। लेकिन उससे पहले अगर सरकार चाहे तो बातचीत के माध्यम से हमारे मसले हल करके हम यहीं से घर वापस जा सकते हैं। वो हमारी मांगे मान ले तो हमें कोई इसमें औचित्य थोड़ी ना, हमारा कोई दिल्ली जाना कोई गोल थोड़ी ना कि हमें वहाँ जाके कोई अचीवमेंट है, कोई ओलंपिक का गोल्ड मेडल हमने जीतना है, हम यहीं से वापस जा सकते हैं।
दिल्ली अगर जाने का आपको रास्ता मिलता है तो कहाँ पर आप दिल्ली जाते हैं?
देखो, दिल्ली जाने का अगर रास्ता मिलता है तो सबसे पहले हमारी जो मांग थी, जो हमने मांग भी की थी लिखित रूप के अंदर, कि हम जंतर मंतर जाना पसंद करेंगे, क्योंकि जंतर मंतर पर ही सारे देश के धरने प्रदर्शन चलते हैं, तो किसानों को भी अधिकार है वहाँ से अपनी आवाज़ बुलंद करने का।
इसके अलावा आपने कल और परसों का भी एक जो है कॉल की है अम्बाला की, वो किस लिए?
जी बिल्कुल, मैं आपके माध्यम से स्पष्ट कर देना चाहता हूँ कि कल की जो कॉल है 17 तारीख की, नवदीप सिंह वाटर कैनन जो पिछले kisan andolan का हीरो था, उसको रिहा करवाने के लिए हमने कल अम्बाला अनाज मंडी के अंदर बड़ी संख्या में सुबह 10 बजे इकट्ठे होंगे। उसके बाद हम निश्चित करेंगे कि सभी जो स्टेटों से हमारे साथी आ रहे थे वो पहुंच जाएं, तो उसके बाद हम एसपी घेराव अम्बाला की तरफ रुख करेंगे।
तो ये किस तरीके का प्रदर्शन?
ये अम्बाला शहर नई अनाज मंडी के अंदर से शुरू होगा प्रदर्शन और एसपी अम्बाला की तरफ घेराव करने के लिए हम जाएंगे।
कितने इसमें आपके किसान साथी?
ये देखिए, ये कल ही फाइनल होगा।
पुलिस ने धारा 144 और 163।
धारा 144 और 163 लगाई है, जिसका कोई औचित्य नहीं बनता, क्योंकि हमने स्पष्ट कर दिया था कि किसान कहीं उपद्रवी नहीं है, किसान अपना शांतिमय ढंग से जाना चाहते हैं। ये तो सरकार ऐसे ही लोगों को डराने के लिए ये सब कुछ प्रोपेगेंडा करती है और एक प्रेशर बिल्ड करना चाहती है, लेकिन किसान इस प्रेशर के या इस दबाव के नीचे आने वाले नहीं हैं।
ਵੈਸੇ ਪੰਜਾਬ ਹਰਿਆਣਾ ਹਾਈਕੋਰਟ ਦੇ ਵਕੀਲ ਨੇ ਸ਼ੰਭੂ ਬਾਰਡਰ ਖੋਲ੍ਹਣ ਸੰਬੰਧੀ ਕੋਰਟ 'ਚ ਇੱਕ ਪਟੀਸ਼ਨ ਦਾਇਰ ਕੀਤੀ ਸੀ। ਇਸ ਜਨਹਿਤ ਪਟੀਸ਼ਨ 'ਚ ਕਿਹਾ ਗਿਆ ਸੀ ਕਿ 5 ਮਹੀਨਿਆਂ ਤੋਂ ਨੈਸ਼ਨਲ ਹਾਈਵੇ ਬੰਦ ਪਿਆ ਹੈ, ਜਿਸ ਨਾਲ ਅੰਬਾਲਾ ਤੇ ਉੱਥੇ ਦੇ ਨੇੜਲੇ ਦੁਕਾਨਦਾਰਾਂ, ਵਪਾਰੀਆਂ, ਛੋਟੇ ਵੱਡੇ ਰੇਹੜੀ ਫੜੀ ਵਾਲਿਆਂ ਨੂੰ ਭੁੱਖਮਰੀ ਦਾ ਸ਼ਿਕਾਰ ਹੋਣਾ ਪੈ ਰਿਹਾ ਹੈ ਤੇ ਇਸੇ ਕਰਕੇ ਜਿਹੜਾ ਹੈ ਸ਼ੰਭੂ ਬਾਰਡਰ ਖੋਲ੍ਹਿਆ ਜਾਵੇ। ਇਸ ਤੋਂ ਇਲਾਵਾ ਅੰਬਾਲਾ ਦੇ ਆਸੇ-ਪਾਸੇ ਦੇ ਲੋਕਾਂ ਨੂੰ ਟ੍ਰੈਫਿਕ ਕਰਕੇ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਇਸ ਲਈ ਵੀ ਜਿਹੜਾ ਹੈ ਸ਼ੰਭੂ ਬਾਰਡਰ ਨੂੰ ਖੋਲ੍ਹਣ ਦੀ ਮੰਗ ਕੀਤੀ ਜਾ ਰਹੀ ਸੀ। ਪਰ ਹਲੇ ਤੱਕ ਇਸ ਪਟੀਸ਼ਨ ਤੇ ਤਾਂ ਕੋਈ ਫੈਸਲਾ ਨਹੀਂ ਸਾਹਮਣੇ ਆਇਆ, ਪਰ ਹਾਈ ਕੋਰਟ ਨੇ ਸ਼ੰਭੂ ਸਰਹੱਦ ਤੇ ਲਗਾਏ ਬੈਰੀਕੇਡ ਨੂੰ ਹਟਾਉਣ ਵਾਲੀ ਪਟੀਸ਼ਨ ਤੇ ਜ਼ਰੂਰ ਆਪਣਾ ਫੈਸਲਾ ਸੁਣਾ ਦਿੱਤਾ ਹੈ। ਅੱਜ ਸ਼ੰਭੂ ਸਰਹੱਦ ਤੇ ਲਗਾਏ ਗਏ ਬੈਰੀਕੇਡ ਨੂੰ ਹਟਾਉਣ ਦਾ ਆਖਰੀ ਦਿਨ ਹੈ। ਹੁਣ ਹਰਿਆਣਾ ਸਰਕਾਰ ਕਦੋਂ ਤੱਕ ਇਸ ਫੈਸਲੇ ਤੇ ਅਮਲ ਕਰਦੀ ਹੈ, ਇਹ ਵੇਖਣ ਵਾਲੀ ਗੱਲ ਹੋਵੇਗੀ। ਪਰ ਉਧਰ ਕਿਸਾਨ ਪੂਰੀ ਤਰੀਕੇ ਨਾਲ ਤਿਆਰ ਨੇ ਕਿ ਜਦ ਵੀ ਬੈਰੀਕੇਡਿੰਗਸ ਹਟਦੇ ਨੇ। ਕਿਸਾਨਾਂ ਨੇ ਇਹ ਵੀ ਅੱਜ ਐਲਾਨ ਕਰ ਦਿੱਤਾ ਹੈ ਕਿ ਜਿਵੇਂ ਹੀ ਬੈਰੀਕੇਡਿੰਗਸ ਹਟਣਗੇ, ਅਸੀਂ ਦਿੱਲੀ ਵੱਲ ਕੂਚ ਕਰਾਂਗੇ।